ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ ਤੇ ਇੱਕ ਅਜੇ ਗੱਭਣ ਆ, ਥੋੜੇ ਜਿਹੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਬਾਈ ਕਿਹੜਾ ਰਹਿੰਦਾ?
ਨੇੜੇ ਆਪਣੇ ਭਾਈ ਕਾ ਦਿਆਲਪੁਰਾ ਜਲਾਲ ਰਹਿ ਗਏ, ਭਗਤਾ ਭਾਈ ਅੱਠ ਦਸ ਕਿਲੋਮੀਟਰ ਰਹਿ ਗਏ ਜੀ ਆਪਾਂ ਨੂੰ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂਜੀ, ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਮੁੱਲ ਬਾਈ ਦੇ ਬਾਈ ਅੱਗੇ ਵੀ ਜਾਇਜ਼ ਹੁੰਦੇ ਤੇ ਮੁੱਲ ਬਾਈ ਅੱਜ ਵੀ ਜਾਇਜ਼ ਹੀ ਹੋਣੇ।
ਹਾਂ, ਜਾਇਜ਼ ਹੀ ਕਰਾਂਗੇ ਬਾਈ ਯਾਰ।
ਠੀਕ ਹੈ ਬਾਈ, ਇਧਰੋਂ ਸ਼ੁਰੂ ਕਰ ਦਈਏ।
ਹਾਂ, ਜਾਇਜ਼ ਨਫਾ ਲੈ ਕੇ। ਹਾਂਜੀ,
ਜਿਹੜੀ ਇਹ ਸਾਹਮਣੇ ਬੈੜ ਆਪਾਂ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ, ਕੱਲ ਸੂਈ ਹੈ ਜੀ।
ਕਦੋਂ ਸੂਈ ਹੈ? ਕੱਲ ਸੂਈ ਹੈਗੀ।
ਹਾਂਜੀ ਹਾਂਜੀ।
ਤੇ ਜੇਰ ਵਗੈਰਾ ਸਭ ਕੁਛ ਓਕੇ?
ਹਾਂ, ਪੈ ਗਈ ਵੀ, ਵੀਡੀਓ ਹੈਗੀ ਆਪਣੇ ਕੋਲ ਜੀ।
ਠੀਕ ਆ। ਬੱਚਾ ਬਾਈ ਕੀ ਦਿੱਤਾ?
ਹਾਂਜੀ, ਪਿੱਛੇ ਬੱਚਾ ਜੀ।
ਬੱਚਾ ਵਸਾ ਦਿੱਤਾ ਹਨਾ।
ਹਾਂਜੀ ਹਾਂਜੀ।
ਬੱਚੇ ਚੰਗੇ ਪਾਉਂਦੀ ਆ ਬਾਈ ਹਨਾ।
ਹਾਂ, ਬੱਚੇ ਵਧੀਆ, ਉਹ ਕ੍ਰਾਸ ਟੀਕਾ ਭਰਿਆ ਵਾ ਕਿਸੇ ਦਾ ਜੀ।
ਹੂੰ, ਕਿਸੇ ਨੇ ਜਰਸੀ ਦਾ ਸ਼ੌਂਕ ਹੋਊਗਾ ਨਾ।
ਹਾਂ, ਡਾਕਟਰ ਨੇ, ਹਾਂ ਹਾਂ, ਜਰਸੀ ਦਾ ਕਰਾਇਆ।
ਹੂੰ, ਆਪ ਤਾਂ ਐਚ ਐਫ ਆ ਗਈ ਨਾ।
ਹਾਂ, ਐਚ ਐਫ ਚ ਆ ਗਈ ਜੀ।
ਹੂੰ, ਕਿੰਨਾ ਕੁ ਬੋਲਾ ਕੱਢਤਾ ਬਾਈ ਫਿਰ?
ਬੋਲਾ ਕੱਢਿਆ ਬਾਈ, ਤੜਕੇ ਕੱਢਿਆ, ਰਾਤ ਕੱਢਿਆ ਸੀ ਕੁਛ ਪੰਜ ਛੇ ਕਿਲੋ, ਪੰਜ ਛੇ ਕਿਲੋ ਤੜਕੇ ਕੱਢਤਾ ਜੀ।
ਠੀਕ ਆ। ਤੇ ਕਿੰਨੀ ਕਮੀ ਦਾ ਤੁਹਾਨੂੰ ਦੁੱਧ ਦੇ ਦੂਗੀ?
ਦੁੱਧ ਉਹਨਾਂ ਨੇ ਤਾਂ ਆਪਾਂ ਨੂੰ ਕਿਹਾ ਅਠਾਰਾਂ ਕਿਲੋ ਚੋਇਆ ਬਾਈ ਪਹਿਲੇ ਸੂਏ ਦਾ।
ਠੀਕ ਆ,
ਚਲੋ ਆਪਾਂ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਐਤਕੀ ਦੇ ਦਾਂਗਾ ਅਗਲੇ ਦੀ ਸੇਵਾ ਜੀ।
ਠੀਕ ਆ। ਬਾਕੀ ਵੱਡੀ ਵੱਡੀ ਬਹੁਤ ਆ ਬਾਈ ਹਨਾ।
ਹਾਂ ਹਾਂ, ਪੂਰੀ ਵੱਡੀ ਹੈ ਜੀ, ਪਲੀ ਵੀ ਐ ਨੀ ਕਿ ਲਿੱਸੀ ਲਾਮੀ ਆ।
ਹੂੰ, ਪਲੀ ਪੁਲੀ ਵੀ ਬਾਈ ਫੁੱਲ ਆ, ਸੂਆ ਦਾ ਮੰਨੇ ਨਹੀਂ ਹਨਾ।
ਨਾ ਨਾ, ਜਮਾ ਹੀ ਨਹੀਂ।
ਹੂੰ, ਲੇਵਾ ਬਾਈ ਚੈੱਕ ਕਰਾਉਣਾ, ਲੇਵਾ ਦੇਖੋ ਕਿਆ ਬਾਤ ਆ, ਬਹੁਤ ਸੋਹਣਾ ਫੀਟਿੰਗ ਵਾਲਾ ਲੇਵਾ। ਬਾਕੀ ਥਣ ਬਹੁਤ ਕਮਾਲ ਦਾ ਲੱਗਿਆ ਬਾਈ ਹਨਾ।
ਥਣ ਬਹੁਤ ਸੋਹਣਾ ਜੀ, ਧਾਰ ਬਹੁਤ ਸੋਹਣੀ ਹੈ।
ਲੈ ਬਾਈ ਮੁੱਠੀ ਵਾਲਾ ਥਣਾ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ, ਜਿੰਨਾ ਲੇਵਾ ਕਰਮ ਵਾਲੀ ਦਾ ਮਗਰ ਨੂੰ ਓਨੇ ਹੀ ਮੂਰ ਨੂੰ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਗਿੱਠ ਮੂਰ ਨੂੰ ਜ਼ਿਆਦਾ ਹੀ ਹੋਊਗਾ ਪੂਰਾ, ਇੰਨਾ ਚੰਗਾ ਲੇਵਾ ਗਾ।
ਹਾਂਜੀ ਹਾਂਜੀ,
ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਖੋਲ ਕੇ। ਸਨੱਖ ਬਣਾਣਾ ਬਾਈ ਬੈੜ ਚ ਫੁੱਲ ਆ, ਫੁੱਲ ਬਰੀਡ ਆ।
ਬਹੁਤ ਸੋਹਣੀ ਹੈ, ਨਵਾਈ ਨਹੀਂ ਟਕਾ ਗਈ, ਨਿਸ਼ਾਨੀ ਸੋਹਣੀ ਪਿੰਡੇ ਤੇ ਵਧੀਆ।
ਹੂੰ, ਨਵਾਈ ਨਵੋਈ ਨਹੀਂ ਗਈ ਸੂਈ ਦਾ ਕਰਕੇ, ਨਹੀਂ ਜੇ ਨਵਾਈ ਨਵੋਈ ਹੁੰਦੀ ਤਾਂ ਕਿਆ ਬਾਤ ਸੀ ਹਨਾ ਬਾਈ।
ਹਾਂਜੀ ਹਾਂਜੀ,
ਸਨੱਖ ਬਣਾ ਫੁੱਲ ਆ ਬਾਈ, ਪਲੀ ਪੁਲੀ ਵੀ ਫੁੱਲ ਆ ਗਈ। ਬਾਕੀ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਆ। ਚਵਾਈ ਚਬੂਈ ਕਿਵੇਂ ਲੱਗੀ ਆ ਬਾਈ?
ਬਹੁਤ ਸੋਹਣੀ ਲੱਗੀ, ਧਾਰ ਮਾਰ ਦਾਂਗੇ ਆਪਾਂ।
ਠੀਕ ਆ।
ਹਾਂਜੀ ਹਾਂਜੀ,
ਬਾਕੀ ਬਾਈ ਨਵਾਂ ਹਾਣਾ, ਕੋਈ ਬੁਢਾਪਾ ਜਾਂ ਅੰਗ ਨਹੀਂ। ਪ੍ਰਿੰਟ ਦੇਖੋ ਬਾਈ, ਕਿਆ ਬਾਤ ਆ।
ਥੋੜਾ ਕੈਮਰੇ ਤੋਂ ਡਰਦੀ ਹੈ।
ਹੂੰ, ਕੁਛ ਥੋੜਾ ਬੱਚੇ ਦਾ ਵੀ ਕਰ ਜਾਂਦਾ ਪਸ਼ੂ, ਕੁਛ ਕੈਮਰੇ ਤੋਂ ਵੀ ਮੇਰੇ ਮੇਰੇ ਤੋਂ ਡਰਦੀ ਹੈ। ਬਾਕੀ ਲੇਵੇ ਦੀ ਆਪਾਂ ਫੀਟਿੰਗ ਚੈੱਕ ਕਰਾਉਣੇ ਆ ਮਗਰੋਂ।
ਬਾਕੀ ਧਾਰ ਤੋਂ ਬਹੁਤ ਸੋਹਣੀ, ਠੰਡੀ ਸੀ ਲਈ।
ਠੀਕ ਹੈ ਬਾਈ, ਲੇਵਾ ਬਹੁਤ ਕਮਾਲ ਦਾ ਬਾਈ ਹਨਾ, ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ ਬਾਈ।
ਹਾਂਜੀ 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 ਹਾਂਜੀ, ਬਹੁਤ ਸੋਹਣਾ ਜੀ।
ਨਾਲੇ ਹੋਰ ਗੱਲ ਆ, ਨਾਲੇ ਦਸ ਸੂਏ ਵੀ ਜੇ ਬੰਦਾ ਚੋਲੂਗਾ ਤਾਂ ਵੀ ਟੁੱਟਣਾ ਨਹੀਂ ਇਹਨੇ।
ਹਾਂਜੀ ਹਾਂਜੀ, ਬਾਕੀ ਇਹਨੇ ਸਹਿਣੇ ਹੀ ਸੋਹਣੀ ਪਿੰਡੇ ਤੇ ਬਹੁਤ ਹੈ ਜੀ।
ਬੜੀ ਆ ਬਾਈ ਸੈਨਿਕ, ਸਹੀ ਗੱਲ ਆ, ਚਮਕ ਵਾਲੀ ਆ ਬਾਈ ਫੁੱਲ।
ਹਾਂਜੀ ਹਾਂਜੀ, ਪੂਰੀ ਪੂਰੀ ਜੀ।
ਇੱਕ ਹੋਰ ਗੱਲ ਆ, ਕੋਈ ਵੀ ਵੀਰ ਛੋਟੀ ਨਾ ਸਮਝੋ, ਫੁੱਲ ਵੱਡੀ ਆ ਬਾਈ। ਬਾਕੀ ਰੰਗ ਰੂਪ ਬਹੁਤ ਪਿਆਰਾ ਕਰਮ ਵਾਲੀ।
ਹਾਂ, ਬਹੁਤ ਸੋਹਣੇ ਪ੍ਰਿੰਟ ਆ ਜੀ।
ਹੂੰ, ਲੈ ਬਾਈ ਠੰਡੀ ਸੀਲ ਚੈੱਕ ਕਰੋ, ਕਰਮ ਵਾਲੀ ਫੁੱਲ ਆ ਗਈ, ਕੋਈ ਚੱਕਰ ਹੀ ਨਹੀਂਗਾ।
ਨਿਆਣਾ ਪਾਓ ਚਾਹੇ ਨਾ ਪਾਓ ਬਾਈ ਹਨਾ।
ਹਾਂ ਬਾਈ ਮਰਜ਼ੀ ਆ, ਲੋੜ ਹੀ ਨਹੀਂ, ਜੇ ਪਾਉਣੀ ਆ ਤਾਂ ਪਾ ਵੀ ਲੈ, ਪਾ ਵੀ ਦਿੰਨੇ ਆਪਾਂ, ਕੋਈ ਵੀਰ ਭਰਾ ਕਹਿ ਦਿੰਦੇ ਐ ਨੀ ਕਿ ਲੋੜ ਚੱਕਰ ਕਈ ਵਾਰ ਠੰਡੀ ਆ।
ਠੀਕ ਆ। ਹੂੰ ਠੀਕ ਆ ਬਾਈ। ਲੈ ਬਾਈ ਸਾਊ ਸੀਲ ਚੈੱਕ ਕਰੋ, ਕਰਮ ਵਾਲੀ ਫੁੱਲ ਆ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਨਿਆਣਾ ਪਾਓ ਬਾਈ ਕਹਿੰਦਾ ਚਾਹੇ ਨਾ ਪਾਓ, ਕਿਉਂਕਿ ਐ ਹੁੰਦਾ ਵੀ ਨਿਆਣਾ ਅਗਲਾ ਕਹਿੰਦਾ ਹਨਾ ਕਈ ਵਾਰ ਪਾਉਣਾ
ਹਾਂ ਨਿਆਣਾ ਨਿਆਣਾ ਵੀ ਪਾ ਲੈਂਦੀ। ਹਾਂ ਨਿਆਣਾ ਫਿਰ ਕਈ ਇਹਨਾਂ ਨੇ ਪਸ਼ੂ ਬਾਥਰੂਮ ਬੂਥਰੂਮ ਕਰਦੇ ਬਾਲਟੀ 'ਚ ਪੈਰ ਰੱਖਿਆ ਜਾਂਦਾ, ਕਿ ਦੁੱਧ ਦੁੱਧ ਜਾਂਦਾ ਜੀ।
ਰੱਖਿਆ ਜਾਂਦਾ। ਹੂੰ ਡੋਲੇ ਜਾਂਦਾ। ਚੈੱਕ ਕਰੋ ਬਾਈ, ਕਿਆ ਬਾਤ ਆ, ਸਾਊ ਸੀਲ ਕਰਮ ਵਾਲੀ ਫੁੱਲ ਆ। ਚਾਰੂ ਚਰੂ ਬਹੁਤ ਹੋਊ ਬਾਈ ਹਨਾ।
ਹਾਂ ਚਾਰੂ ਬਹੁਤ ਆਈ ਮੈਂ ਕਹਿ ਦਈਏ, ਚਾਰੂ ਕਰਕੇ ਬਈ ਹੁਣ ਰਾਜੀ ਆ, ਨਹੀਂ ਤਾਂ ਟੁੱਟ ਜਾਣਾ ਸੀ ਇਹਨੇ।
ਹੂੰ ਟੁੱਟ ਜਾਣਾ ਸੀ। ਬਾਕੀ ਹੋਰ ਗੱਲ ਆ ਕਿ ਦਸ ਦਿਨ ਨਹੀਂ ਪਸ਼ੂ ਪੁੜੇ ਨਹੀਂ ਚੱਕਦਾ, ਇਹ ਮੌਜ ਨਾਲ ਉਵੇਂ ਹੀ ਖੜੀ ਆ ਸੈੱਟ ਹੋਈ, ਇਹਨੂੰ ਕੋਈ ਚੱਕਰ ਹੀ ਨਹੀਂਗਾ।
ਹਾਂ ਅੱਗੇ ਹਾਂ ਹਾਂ ਸਹੀ ਗੱਲ ਹੈ, ਸਹੀ ਗੱਲ ਹੈ।
ਬਸ ਐ ਮੰਨ ਲਓ ਬਾਈ ਕੜ, ਹੂੰ ਜਦੋਂ ਕੜ ਵਗੈਰਾ ਚੱਲ ਗਿਆ ਜਿਵੇਂ ਮਰਜ਼ੀ ਦੁੱਧ ਤੇ ਆ ਜਾਣਾ ਇਹਨੇ।
ਨਾ ਨਾ ਕੋਈ ਵਾਹ ਵਾਸਤਾ ਹੀ ਨਹੀਂ ਬਈ ਯਾਰ, ਦੁੱਧ ਪਾ ਦੇਣਾ ਬਾਈ ਵਧੀਆ, ਬਾਕੀ ਪਾਊ ਸੰਘਣਾ ਥੋੜਾ ਜਿਹਾ, ਬਾਹਲਾ ਨਹੀਂ ਐਵੇਂ ਪਾਣੀ ਵਰਗਾ ਪਾਊਗੀ, ਪਤਲਾ ਜਿਹਾ।
ਹੂੰ ਸੰਘਣਾ ਪਾਊਗੀ। ਹੂੰ ਸਹੀ ਗੱਲ ਆ ਬਾਈ। ਚਵਾਈ ਬਾਈ ਆਪਾਂ ਚੈੱਕ ਕਰਾਉਂਦੇ ਆ ਬਾਈ। ਮੈਂ ਕਹਿਣਾ ਬਹੁਤ ਕਮਾਲ ਦੀ ਚਵਾਈ ਲੱਗੀ ਆ ਯਾਰ ਹਨਾ।
ਬਹੁਤ ਸੋਹਣੀ ਬਈ ਯਾਰ ਚਵਾਈ ਤੇ ਲੱਗੀ ਆ, ਪੋਲੀ ਆ
ਹੂੰ ਮੋਟੀ ਮੋਟੀ ਆ, ਪੋਲੀ ਚਵਾਈ ਆ, ਨਿਬੜਦੀ ਆ, ਮੈਂ ਕਹਿਣਾ ਗੱਲ ਗੱਲ ਨਿਬੜਦੀ ਆ ਹਨਾ।
ਪੂਰੀ ਵਧੀਆ ਬਈ ਯਾਰ। ਥਾਂ ਦੇ ਧਾਰ ਵੇਖ ਕਿੰਨੀ ਸੋਹਣੀ, ਕਿੰਨੀ ਮੋਟੀ ਨਿਕਲਦੀ ਹੈ ਲੈ,
ਲੈ ਬਾਈ ਕਿਆ ਬਾਤ ਆ, ਲੈ ਚੈੱਕ ਕਰੋ ਚਵਾਈ ਇੱਕ ਨੰਬਰ ਆ ਕਰਮ ਵਾਲੀ ਦੀ। ਮਗਰਲੇ ਥਣਾਂ ਦੀ ਵੀ ਚੈੱਕ ਕਰੋ, ਲੈ ਬਹੁਤ ਸੋਹਣੀ ਚਵਾਈ ਲੱਗੀ ਆ ਹਨਾ। ਲੈ ਹੂੰ ਗੰਨੇ ਵਾਂਗੂ ਵਰਦੀ ਆ ਬਾਈ, ਚਵਾਈ ਦਾ ਖੜਕਾ ਹੁੰਦਾ ਪਤਾ ਲੱਗਦਾ।
ਬਹੁਤ ਸੋਹਣੀ ਬਈ ਯਾਰ। ਗਾਰੰਟੀ ਹੋ ਬਈ ਭਾਰ ਪਿੱਛੇ ਦੀ, ਕੋਈ ਭੂਰ ਸਰਲੇ ਦੀ।
ਠੀਕ ਆ।
ਹਾਂ ਲੈ ਬਈ ਲੈ,
ਲੈ ਬਾਈ ਚੈੱਕ ਕਰੋ, ਨਿਬੜਦੀ ਆ, ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੀ ਹੁੰਦੀ ਆ ਨਾ।
ਹਾਂ ਵਿਖਾ ਦੁਬਾਰਾ ਬੜਾ, ਪਹਿਲਾਂ ਭੋਰਾ ਜਿਹਾ ਲੱਗਾ ਸੀ ਮਾੜਾ ਜਿਹਾ। ਲਓ
ਹੂੰ ਲੈ ਬਾਈ ਕਿਆ ਬਾਤ ਆ ਬਾਈ, ਗੰਨੇ ਵਾਂਗੂ ਵਰਦੀ ਆ, ਮੈਂ ਕਹਿੰਦਾ ਜਿਵੇਂ ਮਰਜ਼ੀ ਭਰਾ ਦੋ।
ਜਿਵੇਂ ਮਰਜ਼ੀ ਭਰਾਈ ਚੱਲੋ, ਠੰਡੀ ਆ ਬਈ ਯਾਰ, ਐ ਨੀ ਕਿ ਲੈ ਨਿਆਣਾ ਲਾ ਕੇ ਲੈ, ਆਪਾਂ ਨਿਆਣਾ ਲਾ ਦਾ ਲੈ ਜਾ ਹੁਣ।
ਜੇ ਕਿਸੇ ਬੰਦੇ ਨੇ ਧਾਰ ਵੀ ਸਿੱਖਣੀ ਹੋਵੇ ਵੀ ਸਿੱਖ ਸਕਦਾ ਕਿ ਨਹੀਂ ਬਾਈ। ਲੈ ਬਾਈ ਚੈੱਕ ਕਰੋ, ਇੰਨਾ ਠੰਡਾ ਸੀਲ ਪਸ਼ੂ ਮਿਲਦਾ ਬਹੁਤ ਘੱਟ ਕਿ ਨਹੀਂ ਬਾਈ।
ਮੈਂ ਨਾ ਗਰੰਟੀ ਹੋਊ ਬਈ ਯਾਰ ਘਰ ਤੱਕ ਦੀ, ਜੇ ਆਨਲਾਈਨ ਵੀ ਮੰਗਾਉਂਦਾ ਆਪਣੇ ਕੋਲ ਨਾ ਕੋਈ, ਕਿਸੇ ਪਾਸੇ ਖੋਟੀ ਨਾ ਰਹੂਗੀ।
ਕਿਆ ਬਾਤ, ਇੱਕ ਨੰਬਰ ਚ ਬਾਈ ਆ।
ਲੈ ਸਹੀ ਗੱਲ ਹੈ,
ਲੈ ਹਜੇ ਧਾਰਾਂ ਹੀ ਮਾਰੀਆਂ, ਕਿੰਨਾ ਦੁੱਧ ਹੋ ਗਿਆ ਕਿ ਨਹੀਂ ਬਾਈ।
ਸਹੀ ਗੱਲ ਹੈ।
ਹੂੰ ਹੂੰ ਤੇ ਕੀ ਮੁੱਲ ਆ ਭਰਾ ਫਿਰ ਦੇਣ ਲੈਣ ਦਾ?
ਮੁੱਲ ਤਾਂ ਬਈ ਸੱਤਰ ਬਹੱਤਰ ਜੋ ਮਰਜ਼ੀ ਕਰਕੇ, ਪੈਂਹਠ ਹਜ਼ਾਰ ਦੀ ਦੇਣੀ ਆ ਬਸ, ਛੋਟ ਛੱਪਾ ਕਰ ਦਾਂਗੇ।
ਚੱਕੋ ਬਾਈ ਜਮਾ ਮੰਨ ਲਓ ਵੀ ਅੱਜ ਜਾਇਜ਼ ਮੁੱਲ ਕਰਤਾ ਬਾਈ ਨੇ।
ਹਾਂ ਹਾਂ ਬਸ ਲੈਣ ਦੇਣ ਵਾਲੇ ਪਾਸੇ ਆ ਜੀ,
ਹੂੰ ਲੈਣ ਦੇਣ ਪੈਂਹਠ ਕਰਤਾ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਸੱਤਰ ਪਝੱਤਰ ਜਿੰਨਾ ਮਰਜ਼ੀ ਕਰਾ ਲਓ, ਬਹੁਤ ਜਾਇਜ਼ ਮੁੱਲ ਕਰਿਆ ਬਾਈ।
ਸਹੀ ਗੱਲ ਹੈ ਜੀ। ਲੇਵਾ ਲੂਆ ਦੇਖੋ ਕਿੰਨਾ ਸੋਹਣਾ ਲਈ ਫਿਰਦੀ ਕਰਮਾਂ ਵਾਲੀ ਲੈ।
ਬਾਈ ਮੈਂ ਕਹਿਣਾ ਕਿਆ ਬਾਤ ਆ, ਫੀਟਿੰਗਾਂ ਲੇਵਾ। ਨਾਲੇ ਹੋਰ ਗੱਲ ਆ ਬਾਈ, ਕੋਈ ਟੁੱਟਮਾ ਲੇਵਾ ਨਹੀਂ, ਲੌਂਕਣਾ ਲੇਵਾ ਨਹੀਂ ਕਿ ਨਹੀਂ।
ਹਾਂ ਹਾਂ ਬਾਈ ਯਾਰ ਇੱਕ ਬਾਕੀ ਇਹਨੇ ਲੇਵਾ ਹਜੇ ਹੋਰ ਭਰਨਾ ਹੁਣ, ਜਦੋਂ ਖਾ ਕੇ ਦੁੱਧ ਤੇ ਆ ਗਈ ਹੁਣ ਤਾਂ ਬੌਲਾ ਬਾਈ ਯਾਰ ਕੀ ਬਾਰਾਂ ਤੇਰਾਂ ਕਿਲੋ ਬੌਲਾ ਹੋਊਗਾ ਕਿ ਨਹੀਂ।
ਹੂੰ ਹੂੰ ਕਿਉਂਕਿ ਗੱਲ ਪਤਾ ਕੀ ਆ, ਜਦੋਂ ਬਾਈ ਕੜ ਚੱਲੂਗਾ ਇਹਨੇ ਹੋਰ ਨਿਖਾਰ ਕਰਨਾ।
ਹਾਂ ਨਖਾਰ ਕਰਨਾ, ਸਹੀ ਗੱਲ।
ਹੂੰ ਹਜੇ ਤਾਂ ਕੁਛ ਨਹੀਂ ਗਾ
ਹਾਂ ਬਾਕੀ ਹੁਣ ਦੁੱਧ ਵੇਖ ਲਓ, ਪੀਲਾ ਨਹੀਂ ਜਮਾ, ਸੋਹ ਸਫੇਦ ਆ ਗਿਆ। ਮੈਂ ਕਹਿ ਦਈਏ ਐਚ ਐਫ ਆ ਗਈ, ਦੁੱਧ ਚਿੱਟਾ ਹੋਊਗਾ, ਪੀਲਾਪਨ ਜਮਾ ਹੈ ਨਹੀਂਗਾ, ਫੈਨ ਵਧੀਆ ਆਊਗੀ।
ਬਾਈ, ਮੈਂ ਕਹਿਣਾ ਹੂੰ ਸਹੀ ਗੱਲ ਆ, ਫੈਟ ਫੂਡ ਚੰਗੀ ਦੇਊ।
ਹਾਂ
ਹੂੰ ਅੱਗੇ ਬਾਈ ਦੋ ਨੰਬਰ ਤੇ
ਇਹ ਦੂਜਾ ਸੂਆ ਜੀ, ਜਰਸੀ ਜਾ ਗਈ ਬਾ ਪੰਜ ਚਾਰ ਦਿਨ ਲੈਂਦੀ, ਠੰਡੀ ਠੰਡੀ ਵੇਖੋ ਲੈ ਲੈ ਕਰਮ ਵਾਲੀ ਤਾਂ ਚੱਲ ਹਿੱਲ ਜੁੱਲ ਤਾਂ ਹੈ ਹੀ ਨਹੀਂ।
ਇਹ ਕਦੋਂ, ਇਹਦਾ ਕਿੰਨਾ ਟਾਈਮ ਪਿਆ ਬਾਈ? ਬਾਈ ਮੈਂ ਕਹਿਣਾ ਕਿਆ ਬਾਤ ਆ,
ਲੈ ਆ ਲਾਉਣ ਲੱਗ ਗਈ ਬਈ ਹੁਣ ਆ ਵੇਖ, ਬਾਕੀ ਥਾਂ ਤੁਹਾਨੂੰ ਵਿਖਾ ਦਿਓ ਕਿੰਨੇ ਸੋਹਣੇ ਆ, ਬਹੁਤ ਸੋਹਣਾ ਆ, ਭਲਾ ਕਰਨ ਲੱਗ ਗਈ ਹੁਣ।
ਜਮਾ ਕੋਈ ਚੱਕਰ ਹੀ ਨਹੀਂ। ਹੂੰ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ ਨਾ। ਹੂੰ ਭਲਾ ਕਰਨ ਲੱਗੇ ਬਾਈ ਥੋੜੀਆਂ ਜਿਹੀਆਂ।
ਹਾਂ ਲੈ ਜਿੱਧਰ ਦੀ ਮਰਜ਼ੀ ਬੈਠਾ ਰਹਿ ਲੈ, ਛੱਡ ਛੱਪੇ ਵਾਲਾ ਕੰਮ ਹੀ ਹੈ ਨਹੀਂ।
ਕਿਆ ਬਾਤ ਆ, ਲੈ ਕੋਈ ਚੱਕਰ ਹੀ ਨਹੀਂਗਾ। ਨਹੀਂ ਅਗਲਾ ਕਹਿੰਦਾ ਵੀ ਪਸ਼ੂ ਜਦੋਂ ਪਸ਼ੂ ਸੂਣ ਵਾਲਾ ਹੁੰਦਾ ਗਾ ਵੀ ਨੇੜੇ ਨਹੀਂ ਲੱਗਣ ਦਿੰਦਾ।
ਲੈ ਜਿਵੇਂ ਮਰਜ਼ੀ ਕਿੱਥੇ ਫੜੀ ਜਾ, ਸਹੀ ਗੱਲ ਆ ਬਈ। ਲੈ ਜਿਹੜੇ ਪਾਸੇ ਮਰਜੀ ਬਹਿ ਜਾ, ਨਹੀਂ ਤਾਂ ਗੱਬਣ ਪਸ਼ੂ ਕਰ ਹੀ ਜਾਂਦਾ।
ਲੈ ਦੇਖੋ ਬਾਈ, ਕਿਆ ਬਾਤ। ਹੂੰ ਬਾਕੀ ਬਾਈ ਫੀਟਿੰਗ ਬਹੁਤ ਸੋਹਣੀ ਤਿਆਰ ਕਰਦੀ ਹੈ।
ਲੈ ਹਾਂ, ਆ ਵੇਖ ਹੁਣ ਲੇਵਾ ਲਾਉਣ ਲੱਗ ਗਈ, ਸਟਾਰਟਿੰਗ ਕਰੀ ਆ।
ਵਾਹ, ਲਾਉਣ ਲੱਗੀ ਬਾਈ, ਤਿਆਰੀ ਕਰ ਗਈ ਕਰਮ ਵਾਲੀ,
ਹਾਂ ਹਾਂ, ਬਾਕੀ ਢਿੱਲਾਂ ਢੁੱਲਾਂ ਵਿਖਾ ਦੋ, ਭਰ ਜਾਣੀਆਂ ਨਹੀਂ।
ਭਰ ਜਾਣੀ ਆ ਬਾਈ। ਮੈਂ ਕਹਣਾ ਬਣੂ ਬਹੁਤ ਯਾਰ ਹਨਾ।
ਬਹੁਤ ਸੋਹਣੀ ਬਣਨਾ ਬਾਈ, ਇੱਥੋਂ ਤੱਕ ਜਾਣਾ ਆਵੇ, ਐ ਭਰਨਾ ਲੇਵਾ ਨੇ।
ਹੂੰ ਕਿਆ ਬਾਤ ਬਾਈ, ਜਿਹਨੂੰ ਆਪਾਂ ਕਹਿ ਦਈਏ ਸੂਹ ਤੱਕ ਲਾ ਕੇ ਖੜੂਗੀ ਜਦੋਂ ਨੂੰ ਸੂਣਾ ਨੇ ਕਰਮਾ।
ਹਾਂ ਹਾਂ, ਬਾਕੀ ਠੰਡੀ ਠੰਡੀ ਵਿਚਾਰੀ ਕਰਮ ਵਾਲੀ ਮੈਂ ਕਹਿ ਦਈਏ, ਵੱਡੀ ਬਹੁਤ ਹੈ,
ਬਾਕੀ ਵੱਡੀ ਬੁੱਢੀ ਬਹੁਤ ਆ ਹਨਾ, ਫੇਸ ਬਹੁਤ ਪਿਆਰਾ। ਬਾਕੀ ਬਾਈ ਐਂ ਲਾ ਲਓ ਵੀ ਗਰਮੀਆਂ ਦਾ ਤੋਹਫਾ।
ਤੋਹਫਾ ਬਾਈ ਯਾਰ।
ਹੂੰ
ਬਾਕੀ ਆ ਫੇਸ ਫੂਸ ਵਿਖਾ ਦੋ, ਲੈ ਕਿੰਨਾ ਸੋਹਣਾ, ਲੈ
ਕਿਆ ਬਾਤ, ਫੁੱਲ ਬਰੀਡ ਆ, ਫੁੱਲ ਭਲੀ ਵੀ ਹੈਗੀ, ਕਿਸੇ ਪੱਖ ਤੋਂ ਐ ਨਹੀਂ ਹੈਗਾ ਲਿੱਸੀ ਜੀ ਹੈਗੀ, ਲੰਮੀ ਲੰਮੀ ਵੀ ਫੁੱਲ ਆ ਗਈ ਬਾਈ। ਤੋਰਾ ਤਾਰਾ ਤੁਸੀਂ ਚੈੱਕ ਕਰੋ, ਇੱਕ ਨੰਬਰ ਆ। ਬਾਕੀ ਥਣ ਬਹੁਤ ਸੋਹਣਾ ਬਾਈ ਲੱਗਿਆ ਹਨਾ।
ਬਹੁਤ ਸੋਹਣਾ ਹੀ ਥਣ।
ਹੂੰ
ਬਾਕੀ ਮੈਂ ਨਾ ਚਾਰ ਦੰਦ ਹੀ ਹੈ ਸ਼ਾਇਦ ਇਹ।
ਠੀਕ ਆ,
ਹਾਂਜੀ ਹਾਂਜੀ
ਮੂੰਹੋਂ ਚਾਰ ਦੰਦ ਆ ਹਜੇ।
ਹਾਂਜੀ ਹਾਂਜੀ,
ਠੀਕ ਆ, ਤੇ ਕੀ ਮੁੱਲ ਰਹੂ ਬਾਈ ਫਿਰ?
ਇਹ ਦੇ ਦਾਂਗੇ ਬੁੱਲ ਭਲਾ ਸਤਵੰਜਾ ਅਠਵੰਜਾ ਜੋ ਮਰਜ਼ੀ ਕਰਕੇ ਬਵੰਜਾ ਹਜ਼ਾਰ ਦੇ ਦਾਂਗੇ।
ਬਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਲੈ
ਚੱਕੋ ਬਾਈ, ਅੱਜ ਐ ਮੰਨ ਲਓ ਵੀ ਕੱਚੀਆਂ ਵਾਲਾ ਮੁੱਲ ਹੋਈ ਜਾਂਦਾ ਕਿ ਨਹੀਂ ਬਾਈ?
ਹਾਂ ਬਈ ਕੱਚੀ ਆ ਗੱਲ।
ਹੂੰ ਜਦੋਂ ਕੱਚੀ ਹੈਗੀ, ਹੁਣ ਕੱਚੀਆਂ ਵਾਲਾ ਹੋਈ ਜਾਂਦਾ, ਜਦੋਂ ਬਾਈ ਤਿਆਰੀ ਫੜ ਗਈ ਤਾਂ ਉਦੋਂ ਇਹੋ ਜਿਹਾ ਮੁੱਲ ਹੋਊ।
ਹਾਂ ਹਾਂ, ਉਹਦੇ ਆਪਣਾ ਉਹ ਜਿਹਾ ਕਰਾਂਗੇ। ਬਾਕੀ ਹੁਣ ਲੇਬਰ ਦੇ ਕਿੰਨਾ ਸੋਹਣਾ ਭਰਨਾ ਨੇ ਬਾਈ ਯਾਰ।
ਕਿਆ ਬਾਤ ਆ ਬਾਈ, ਲੈ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ ਹਨਾ।
ਲੈ ਜਿੱਧਰਲੇ ਪਾਸੇ ਮਰਜ਼ੀ ਬੈਠਾ ਰਹੇ, ਗਾਰੰਟੀ ਆ ਬਾਈ ਯਾਰ। ਲੈ ਹੁਣ ਇੰਨਾ ਠੰਡਾ ਪਸ਼ੂ ਆਉਂਦਾ ਹੀ ਨਹੀਂ। ਲੈ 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 ਗੱਭਣ ਹੈਗੀ ਲੈ, ਸਹੀ ਗੱਲ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ ਯਾਰ, ਗੱਬਣ ਆ ਜਿਵੇਂ ਮੌਜ ਨਾਲ ਬਾਈ ਖਿੱਚੀ ਜਾਂਦਾ, ਕੋਈ ਕਰਮ ਵਾਲੇ ਨੂੰ ਚੱਕਰ ਹੀ ਨਹੀਂ। ਬਾਕੀ ਬਾਈ ਨੇ ਮੁੱਲ ਵੀ ਜਾਇਜ਼ ਰੱਖਿਆ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।